ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜ਼ਿੰਦਗੀ ਇੱਕ ਕਿਤਾਬ ਤੇ। ਅਸੀਂ ਤੁਹਾਡੇ ਲਈ ਨਾਵਲ ਪੰਜਾਬ ਦੇ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਰੂਪ ਦਾ ਭਾਗ ਦੂਜਾ ਦਾ ਅਧਿਆਇ ਚੌਥਾ, ਮਿਸਲਦਾਰ ਤੋਂ ਪੰਜਾਬ ਦਾ ਮਹਾਰਾਜਾ ਲੈ ਕੇ ਹਾਜ਼ਰ ਹੋਏ ਹਾਂ। ਕਿਰਪਾ ਕਰਕੇ ਇਸ ਅਧਿਆਇ ਨੂੰ ਅਖੀਰ ਤੱਕ ਜ਼ਰੂਰ ਸੁਣਨਾ, ਇਹ ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲਾ ਅਧਿਆਇ ਹੈ। ਸ਼ੁਰੂ ਕਰਦੇ ਹਾਂ ਜੀ ਅਧਿਆਇ ਮਿਸਲਦਾਰ ਤੋਂ ਪੰਜਾਬ ਦਾ ਮਹਾਰਾਜਾ। ਅਫ਼ਗਾਨਾਂ ਦੇ ਜਾਣ ਤੋਂ ਬਾਅਦ 3 ਵਰ੍ਹਿਆਂ ਤੱਕ ਲਾਹੌਰ ਤੇ ਤਿੰਨ ਸਿੱਖ ਸਰਦਾਰਾਂ ਚੇਤ ਸਿੰਘ, ਸਾਹਿਬ ਸਿੰਘ ਤੇ ਮੋਹਰ ਸਿੰਘ ਨੇ ਬਹੁਤ ਭੈੜਾ ਰਾਜ ਕੀਤਾ। ਇਹਨਾਂ ਸਰਦਾਰਾਂ ਦੇ ਪਿਤਾਵਾਂ ਨੇ ਅਫ਼ਗਾਨਾਂ ਤੋਂ ਲਾਹੌਰ ਨੂੰ 1764 ਈਸਵੀ ਵਿੱਚ ਜਿੱਤ ਕੇ ਕਾਬੂ ਕੀਤਾ ਸੀ। ਇਸ ਭੈੜੇ ਰਾਜ ਪ੍ਰਬੰਧ ਤੋਂ ਪਰੇਸ਼ਾਨ ਹੋ ਕੇ ਮੁਸਲਮਾਨਾਂ, ਹਿੰਦੂਆਂ ਤੇ ਸਿੱਖਾਂ ਨੇ ਇੱਕ ਸਾਂਝਾ ਵਫ਼ਦ ਰਣਜੀਤ ਸਿੰਘ ਵੱਲ ਭੇਜਿਆ ਤੇ ਲਾਹੌਰ ਨੂੰ ਆਪਣੇ ਹੱਥ ਵਿੱਚ ਲੈਣ ਲਈ ਬੇਨਤੀ ਕੀਤੀ ਅਤੇ ਪੂਰਨ ਸਹਿਯੋਗ ਦਾ ਵਚਨ ਦਿੱਤਾ। ਰਣਜੀਤ ਸਿੰਘ ਨੇ ਆਪਣੇ ਇੱਕ ਤਜਰਬੇਕਾਰ ਮੁਸਲਮਾਨ ਅਫ਼ਸਰ ਨੂੰ ਲਾਹੌਰ ਉਸ ਵਫ਼ਦ ਨਾਲ ਭੇਜਿਆ ਤਾਂ ਕਿ ਪਤਾ ਕਰੇ ਕਿ ਇਹ ਮੰਗ ਕਿੱਥੋਂ ਤੱਕ ਸੱਚੀ ਹੈ ਅਤੇ ਇਸ ਦੀ ਸਫਲਤਾ ਲਈ ਕਿਹੋ ਜਿਹਾ ਵਾਯੂਮੰਡਲ ਹੈ। ਜਦੋਂ ਉਹ ਅਫ਼ਸਰ ਪੰਜਾਬ ਆਇਆ ਤਾਂ ਉਸਨੇ ਜਾਣਕਾਰੀ ਦਿੱਤੀ ਕਿ ਵਾਤਾਵਰਨ ਸੁਖਾਵਾਂ ਹੈ। ਫਿਰ ਰਣਜੀਤ ਸਿੰਘ ਬਟਾਲੇ ਗਿਆ ਤੇ ਉੱਥੇ ਸਦਾ ਕੌਰ ਨਾਲ ਸਲਾਹ ਕੀਤੀ। ਉਸ ਦਾ ਪੱਖ ਸੀ ਕਿ ਇਸ ਸੱਦੇ ਨੂੰ ਜ਼ਰੂਰ ਪ੍ਰਵਾਨ ਕਰ ਲੈਣਾ ਚਾਹੀਦਾ ਹੈ। ਜੋ ਕਾਰਵਾਈ 1799 ਈਸਵੀ ਵਿੱਚ ਮੁਹੱਰਮ ਦੇ 10ਵੇਂ ਦਿਨ ਦੇ ਬਾਅਦ ਆਉਂਦੀ ਰਾਤ ਨੂੰ ਕੀਤੀ ਗਈ, ਉਹ ਯੁੱਧ ਕਲਾ ਦੀ ਇੱਕ ਸ਼ਾਹਕਾਰ ਘਟਨਾ ਸੀ। ਜਦੋਂ ਲਾਹੌਰ ਦੇ ਸਾਰੇ ਲੋਕ ਸ਼ਹਿਰ ਦੇ ਬਾਜ਼ਾਰਾਂ ਵਿੱਚੋਂ ਸਮਾਰੋਹ ਦੇ ਤਮਾਸ਼ੇ ਵਿੱਚ ਜਾਂ ਇਸ ਨੂੰ ਵੇਖਣ ਵਿੱਚ ਰੁੱਝੇ ਹੋਏ ਸਨ, ਉਦੋਂ ਰਣਜੀਤ ਸਿੰਘ ਹੌਲੀ-ਹੌਲੀ ਲਾਹੌਰ ਵੱਲ ਵਧ ਰਿਹਾ ਸੀ। ਸ਼ਹਿਰ ਤੋਂ ਕੁਝ ਦੂਰੀ ਤੇ ਉਹ ਰੁਕ ਗਿਆ ਤੇ ਰਾਤ ਦੇ ਹਨੇਰੇ ਦੀ ਉਡੀਕ ਕੀਤੀ। ਰਾਤੀਂ ਜਦੋਂ ਅਜੇ ਜਸ਼ਨ ਮਨਾਏ ਜਾ ਰਹੇ ਸਨ, ਇਸ ਦੀ ਫੌਜ ਨੇ ਸ਼ਹਿਰ ਦੀ ਚਾਰ ਦੀਵਾਰੀ ਦੇ ਦੁਆਲੇ ਮੋਰਚੇ ਲਾ ਲਏ। ਦੂਸਰੇ ਦਿਨ ਬਸ ਕੁਝ ਕੁ ਥਾਵਾਂ ਤੇ ਕੰਧ ਤੋੜਨ ਦੀ ਹੀ ਗੱਲ ਕੀਤੀ ਸੀ ਤੇ ਇਸ ਤਰ੍ਹਾਂ ਉਹ ਅੰਦਰ ਦਾਖਲ ਹੋ ਗਿਆ। ਪੂਰੀ ਤਰ੍ਹਾਂ ਕਬਜ਼ਾ ਕਰਨ ਤੇ ਇਸ ਦਾ ਮਾਲਕ ਬਣਨ ਲਈ ਰਣਜੀਤ ਸਿੰਘ ਨੂੰ ਇੱਕ ਦਿਨ ਹੋਰ ਲੱਗਾ। ਇਹ ਸਭ ਕੁਝ ਸਿਰੇ ਚੜ੍ਹ ਗਿਆ ਤੇ ਇੱਕ ਵੀ ਗੋਲੀ ਨਾ ਚਲਾਉਣੀ ਪਈ। ਰਣਜੀਤ ਸਿੰਘ ਆਪਣੇ ਵਿਰੋਧੀਆਂ ਨਾਲ ਬਹੁਤ ਨਰਮੀ ਨਾਲ ਵਰਤਿਆ। ਸਾਹਿਬ ਸਿੰਘ ਇਸ ਵੇਲੇ ਕਿਧਰੇ ਬਾਹਰ ਸੀ, ਉਸ ਦੇ ਪਰਿਵਾਰ ਦੇ ਜੀਆਂ ਤੇ ਸਿਪਾਹੀਆਂ ਨੂੰ ਨਿਕਲ ਜਾਣ ਦਿੱਤਾ ਗਿਆ। ਇਸੇ ਤਰ੍ਹਾਂ ਮਿਹਰ ਸਿੰਘ, ਉਸ ਦੇ ਪਰਿਵਾਰ ਤੇ ਸੈਨਿਕਾਂ ਨਾਲ ਵਰਤਾਓ ਕੀਤਾ ਗਿਆ। ਚੇਤ ਸਿੰਘ ਨੇ ਆਪਣੇ ਆਪ ਨੂੰ ਇੱਕ ਦਿਨ ਲਈ ਲਾਹੌਰ ਵਿੱਚ ਬੰਦ ਰੱਖਿਆ। ਜਦੋਂ ਉਹ ਭੁੱਖਾ ਮਰਨ ਲੱਗਾ ਤਾਂ ਉਸਨੇ ਬਾਹਰ ਆ ਕੇ ਹਾਰ ਮੰਨ ਲਈ।
ਰਣਜੀਤ ਸਿੰਘ ਨੇ ਉਸ ਨੂੰ ਜੱਫੀ ਵਿੱਚ ਲਿਆ ਤੇ ਸਾਰੇ ਜੀਵਨ ਲਈ ਇੱਕ ਚੰਗੀ ਜਾਗੀਰ ਉਸ ਨੂੰ ਪ੍ਰਦਾਨ ਕੀਤੀ। ਲਾਹੌਰ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਸੀ। ਸਿੱਖਾਂ ਦੀਆਂ ਨਜ਼ਰਾਂ ਵਿੱਚ ਇਹ ਅੰਮ੍ਰਿਤਸਰ ਤੋਂ ਦੂਜੇ ਸਥਾਨ ਤੇ ਸੀ, ਕਿਉਂਕਿ ਲਾਹੌਰ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਦਾ ਜਨਮ ਸਥਾਨ ਸੀ। ਹੋਰ ਵੱਡੀ ਗੱਲ ਇਹ ਹੈ ਕਿ ਇਹ ਸੂਬੇ ਦੀ ਰਾਜਧਾਨੀ ਵੀ ਸੀ। ਇਸ ਦੇ ਕਬਜ਼ੇ ਨੇ ਸਿਰਫ ਰਣਜੀਤ ਸਿੰਘ ਦੀ ਸ਼ਕਤੀ ਤੇ ਮਹੱਤਤਾ ਨੂੰ ਹੀ ਨਹੀਂ ਵਧਾਇਆ, ਬਲਕਿ ਉਸ ਨੂੰ ਇਸ ਨਾਲ ਬਾਕੀ ਸਾਰੇ ਪੰਜਾਬ ਤੇ ਅਧਿਕਾਰ ਜਮਾਉਣ ਦਾ ਰਾਜਸੀ ਅਧਿਕਾਰ ਵੀ ਮਿਲ ਗਿਆ। ਈਰਖਾ ਕਰਕੇ ਉਸ ਦੇ ਪਹਿਲੇ ਕੁਝ ਸਾਥੀਆਂ ਨੇ ਭੰਗੀਆਂ ਤੇ ਕਸੂਰ ਦੇ ਨਿਜ਼ਾਮੂਦੀਨ ਨਾਲ ਰਲ ਕੇ ਰਣਜੀਤ ਸਿੰਘ ਨੂੰ ਲਾਹੌਰ ਚੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਇਹ ਕੋਸ਼ਿਸ਼ ਅਸਫਲ ਹੋ ਗਈ। ਰਣਜੀਤ ਸਿੰਘ ਲਾਹੌਰ ਤੋਂ 10 ਮੀਲ ਪੂਰਬ ਵੱਲ ਪਿੰਡ ਭਸੀਨ ਕੋਲ ਉਹਨਾਂ ਦੇ ਟਾਕਰੇ ਲਈ ਪਹੁੰਚ ਗਿਆ ਤੇ ਉਹਨਾਂ ਦੀਆਂ ਫੌਜਾਂ ਨੂੰ ਤਿੱਤਰ-ਬਿੱਤਰ ਕਰ ਦਿੱਤਾ। ਰਣਜੀਤ ਸਿੰਘ ਨੇ ਨਿਸ਼ਚਾ ਕਰ ਲਿਆ ਕਿ ਉਸ ਦੇ ਵਿਰੋਧੀਆਂ ਨੂੰ ਮੁੜ ਅਜਿਹਾ ਯਤਨ ਨਾ ਕਰਨ ਦਿੱਤਾ ਜਾਵੇ। ਉਸ ਨੇ ਪਹਿਲਾਂ ਜੰਮੂ ਦੇ ਰਾਜੇ ਨੂੰ, ਜੋ ਅਫ਼ਗਾਨਾਂ ਦਾ ਸਾਥ ਦਿੰਦਾ ਸੀ, ਆਪਣੇ ਅਧੀਨ ਕੀਤਾ ਅਤੇ ਫਿਰ ਸਾਹਿਬ ਸਿੰਘ ਭੰਗੀ, ਜੋ ਗੁਜਰਾਤ ਦਾ ਸਰਦਾਰ ਸੀ ਤੇ ਜੋ ਅਕਾਲਗੜ੍ਹ ਦੇ ਸਰਦਾਰ ਨਾਲ ਮਿਲ ਕੇ ਗੁੱਜਰਾਂਵਾਲੇ ਤੇ ਹਮਲਾ ਕਰਨ ਦੀ ਸਾਜ਼ਿਸ਼ ਕਰ ਰਿਹਾ ਸੀ, ਨੂੰ ਸੋਧਿਆ। ਜਦ ਇਸ ਸੰਘਰਸ਼ ਦੀ ਖ਼ਬਰ ਸ਼ਾਹ ਜ਼ਮਾਨ ਨੂੰ ਮਿਲੀ, ਉਸ ਆਪਣੇ ਖਾਸ ਬੰਦੇ ਵੱਖ-ਵੱਖ ਵਿਰੋਧੀ ਸਰਦਾਰਾਂ ਵੱਲ ਘੱਲੇ। ਜੋ ਆਦਮੀ ਰਣਜੀਤ ਸਿੰਘ ਪਾਸ ਆਏ, ਮਹਾਰਾਜੇ ਨੇ ਉਹਨਾਂ ਦੀ ਬਹੁਤ ਆਓ-ਭਗਤ ਕੀਤੀ ਅਤੇ ਉਹਨਾਂ ਕੋਲੋਂ ਸ਼ਾਹ ਵੱਲੋਂ ਭੇਜੇ ਉਪਹਾਰ ਸਵੀਕਾਰ ਕੀਤੇ ਤੇ ਹੋਰ ਵਧੇਰੇ ਕੀਮਤੀ ਉਪਹਾਰ ਉਹਨਾਂ ਹੱਥ ਸ਼ਾਹ ਨੂੰ ਭੇਜੇ, ਇਸ ਭਾਵ ਨਾਲ ਕਿ ਸ਼ਾਹ ਜ਼ਮਾਨ ਉਸ ਦੇ ਵੈਰੀਆਂ ਦੀ ਚੁੱਕ ਨਾਲ ਉਸ ਦੇ ਵਿਰੁੱਧ ਕੋਈ ਕਾਰਵਾਈ ਨਾ ਕਰੇ। ਇਹਨਾਂ ਉਪਹਾਰਾਂ ਵਿੱਚ ਕੁਝ ਤੋਪਾਂ ਵੀ ਸਨ, ਜੋ ਵਾਪਸੀ ਸਮੇਂ ਸ਼ਾਹ ਜ਼ਮਾਨ ਦਰਿਆ ਚਨਾਬ ਵਿੱਚ ਗਵਾ ਬੈਠਾ ਸੀ। ਇਹਨਾਂ ਨੂੰ ਰਣਜੀਤ ਸਿੰਘ ਨੇ ਮਗਰੋਂ ਕਢਵਾਇਆ ਸੀ। ਇਹਨਾਂ ਉਪਹਾਰਾਂ ਦੇ ਲੈਣ-ਦੇਣ ਨਾਲ ਜੋ ਦੋਸਤੀ ਦਾ ਭਾਵ ਦੋਹਾਂ ਧਿਰਾਂ ਵਿੱਚ ਪੈਦਾ ਹੋਇਆ, ਉਸ ਤੋਂ ਅੰਗਰੇਜ਼ਾਂ ਨੂੰ ਕੁਝ ਚਿੰਤਾ ਹੋਈ, ਕਿਉਂਕਿ ਸ਼ਾਹ ਜ਼ਮਾਨ ਦੀ ਅੱਖ ਇਸ ਮੁਲਕ ਤੇ ਹੋਰ ਹਮਲੇ ਕਰਨ ਦੀ ਜਾਪਦੀ ਸੀ ਤੇ ਇਸ ਨਾਲ ਅੰਗਰੇਜ਼ਾਂ ਨੂੰ ਕਾਫ਼ੀ ਖ਼ਤਰਾ ਭਾਸਦਾ ਸੀ। ਇਸ ਤੋਂ ਪਹਿਲਾਂ ਜਦੋਂ ਸ਼ਾਹ ਜ਼ਮਾਨ ਦਾ ਹਮਲਾ ਹੋਣ ਵਾਲਾ ਸੀ, ਤਦ ਅੰਗਰੇਜ਼ਾਂ ਨੇ ਗੁਪਤ ਤੌਰ ਤੇ ਸਿੱਖ ਸਰਦਾਰਾਂ ਨੂੰ ਮਨਾਇਆ ਸੀ ਕਿ ਉਹ ਰਣਜੀਤ ਸਿੰਘ ਦੀ ਅਗਵਾਈ ਸਵੀਕਾਰ ਕਰ ਲੈਣ, ਕਿਉਂਕਿ ਅੰਗਰੇਜ਼ਾਂ ਨੂੰ ਰਣਜੀਤ ਸਿੰਘ ਵੱਲੋਂ ਹੀ ਅਫ਼ਗਾਨਾਂ ਦੀ ਦੁਸ਼ਮਣੀ ਦੀ ਆਸ ਸੀ। ਇਸ ਨਵੇਂ ਬਦਲਾਅ ਨਾਲ ਉਹਨਾਂ ਦੀ ਇਹ ਆਸ ਜਾਂਦੀ ਦਿਸੀ। ਉਹਨਾਂ ਨੇ ਆਪਣੇ ਏਜੰਟ ਮੀਰ ਯੂਸਫ ਅਲੀ ਨੂੰ ਸਿੱਖ ਸਰਦਾਰਾਂ ਵੱਲ ਭੇਜਿਆ। ਸਤਲੁਜ ਦੇ ਦੱਖਣ ਵਿੱਚ ਮਾਲਵੇ ਦੇ ਸਰਦਾਰਾਂ ਨੇ ਉਸ ਵੱਲ ਕੋਈ ਵਿਸ਼ੇਸ਼ ਧਿਆਨ ਨਾ ਦਿੱਤਾ।
ਫਿਰ ਉਹ ਅੰਮ੍ਰਿਤਸਰ ਗਿਆ ਤੇ ਉੱਥੇ ਸਦਾ ਕੌਰ ਨੂੰ ਮਿਲਿਆ। ਸਦਾ ਕੌਰ ਨੇ ਰਣਜੀਤ ਸਿੰਘ ਨੂੰ ਸੱਦ ਲਿਆ। ਇਸ ਸਮੇਂ ਅੰਮ੍ਰਿਤਸਰ ਜਾਣਾ ਰਣਜੀਤ ਸਿੰਘ ਲਈ ਖਤਰੇ ਤੋਂ ਖਾਲੀ ਨਹੀਂ ਸੀ, ਕਿਉਂਕਿ ਉੱਥੇ ਭੰਗੀ ਸਰਦਾਰਾਂ ਦਾ ਕਬਜ਼ਾ ਸੀ। ਪਰ ਉਸਨੇ ਖਤਰੇ ਦੀ ਪਰਵਾਹ ਨਾ ਕੀਤੀ। ਜੋ ਮੁਲਾਕਾਤ ਰਣਜੀਤ ਸਿੰਘ ਤੇ ਸਦਾ ਕੌਰ ਦੀ ਯੂਸਫ ਅਲੀ ਨਾਲ ਹੋਈ, ਉਹ ਸਫਲ ਨਾ ਹੋ ਸਕੀ। ਇਸ ਦਾ ਕਾਰਨ ਇਹ ਸੀ ਕਿ ਕਾਬਲ ਵਿੱਚ ਖਾਨਾ ਜੰਗੀ ਆਰੰਭ ਹੋ ਜਾਣ ਨਾਲ ਕਿਸੇ ਹੋਰ ਅਫਗਾਨ ਹਮਲੇ ਦਾ ਖਤਰਾ ਟਲ ਗਿਆ ਸੀ। ਰਣਜੀਤ ਸਿੰਘ ਲਈ ਪੰਜਾਬ ਦੇ ਮਹਾਰਾਜੇ ਦਾ ਖਿਤਾਬ ਧਾਰਨ ਕਰਨ ਲਈ ਇਹ ਸਮਾਂ ਬਹੁਤ ਢੁਕਵਾਂ ਸੀ। ਇਹ ਖਿਤਾਬ ਧਾਰਨ ਕਰਨਾ ਇਸ ਲਈ ਵੀ ਵਾਜਬ ਸੀ ਕਿਉਂਕਿ ਉਹ ਪੰਜਾਬ ਦੇ ਬਹੁਤ ਸਾਰੇ ਇਲਾਕੇ ਜਿੱਤ ਚੁੱਕਾ ਸੀ ਅਤੇ ਪੰਜਾਬ ਦੇ ਬਹੁਤ ਸਾਰੇ ਸਰਦਾਰ ਉਸ ਨੂੰ ਆਪਣਾ ਮੋਢੀ ਮੰਨਣ ਲੱਗ ਪਏ ਸਨ। ਇਸ ਨਾਲ ਇੱਕ ਸੰਯੁਕਤ ਸਿੱਖ ਰਾਜ ਦੇ ਸੰਕਲਪ ਨੂੰ ਇੱਕ ਠੋਸ ਰੂਪ ਮਿਲਦਾ ਸੀ। ਮਿਸਲਾਂ ਦੀ ਹੁਣ ਲੋੜ ਨਹੀਂ ਸੀ ਤੇ ਉਹ ਇਕੱਠੀਆਂ ਕਰਕੇ ਇੱਕ ਗੁੱਟ ਵਿੱਚ ਪਰੋਤੀਆਂ ਜਾ ਸਕਦੀਆਂ ਸਨ। ਤੇ ਫਿਰ ਇਸ ਦਾ ਇੱਕ ਇਹ ਵੀ ਫਾਇਦਾ ਹੋ ਸਕਦਾ ਸੀ ਕਿ ਵੱਖਰੇ ਵੱਖਰੇ ਧਾਰਮਿਕ ਨਸਲੀ ਫਿਰਕਿਆਂ ਨੂੰ ਇਕੱਠੇ ਗੁੰਦ ਕੇ ਪੰਜਾਬੀਆਂ ਦੀ ਇੱਕ ਸਾਂਝੀ ਕੌਮ ਇੱਕ ਸੁਤੰਤਰ Punjabi ਆਦੇਸ਼ਾਂ ਦੀ ਅਗਵਾਈ ਵਿੱਚ ਉਸਾਰੀ ਕੀਤੀ ਜਾ ਸਕਦੀ ਸੀ। ਰਣਜੀਤ ਸਿੰਘ ਨੇ ਪਹਿਲਾਂ ਇਹ ਖਿਤਾਬ ਧਾਰਨ ਤੋਂ ਝਿਜਕ ਜ਼ਾਹਿਰ ਕੀਤੀ, ਇਸ ਡਰ ਨਾਲ ਕਿ ਕਿਧਰੇ ਇਸ ਨਾਲ ਦੂਸਰੇ ਸਰਦਾਰਾਂ ਵਿੱਚ ਈਰਖਾ ਨਾ ਪੈਦਾ ਹੋ ਜਾਏ। ਅੰਤ 12 ਅਪ੍ਰੈਲ 1801 ਨੂੰ ਇੱਕ ਬਹੁਤ ਸ਼ਾਨਦਾਰ ਦਰਬਾਰ ਹੋਇਆ ਤੇ ਬਾਬਾ ਸਾਹਿਬ ਸਿੰਘ ਬੇਦੀ ਨੇ, ਜੋ ਗੁਰੂ ਨਾਨਕ ਦੇਵ ਜੀ ਦੀ ਵੰਸ਼ ਵਿੱਚੋਂ ਸਨ, ਉਸ ਨੂੰ ਰਾਜ ਤਿਲਕ ਲਗਾ ਕੇ ਪੰਜਾਬ ਦੇ ਮਹਾਰਾਜੇ ਵਜੋਂ ਘੋਸ਼ਿਤ ਕਰ ਦਿੱਤਾ। ਫਿਰ ਵੀ ਕੁਝ ਅਜਿਹੇ ਸਰਦਾਰ ਸਨ ਜੋ ਰਣਜੀਤ ਸਿੰਘ ਦੀ ਪ੍ਰਮੁੱਖਤਾ ਮੰਨਣੋਂ ਇਨਕਾਰ ਕਰਦੇ ਸਨ। ਇਹਨਾਂ ਵਿੱਚੋਂ ਸਭ ਤੋਂ ਵਧੇਰੇ ਖਤਰਨਾਕ ਸਨ ਨਿਜ਼ਾਮੂਦੀਨ ਕਸੂਰ ਵਾਲਾ ਤੇ ਸੰਸਾਰ ਚੰਦ ਕਾਂਗੜੇ ਵਾਲਾ। ਇਹਨਾਂ ਦੋਹਾਂ ਦੇ ਖਿਲਾਫ ਮੁਹਿੰਮਾਂ ਭੇਜੀਆਂ ਗਈਆਂ। ਦੋਹਾਂ ਨੇ ਅੰਤ ਨੂੰ ਹਾਰ ਮੰਨੀ ਤੇ ਤਾਵਾਨ ਭਰਿਆ। ਇਸ ਤੋਂ ਛੁੱਟ ਕੁਝ ਇਲਾਕਾ ਵੀ ਦੋਹਾਂ ਤੇ ਨਜ਼ਰਾਨਾ ਦੇਣਾ ਮੰਨਿਆ। ਇਸ ਤੋਂ ਬਾਅਦ ਉਹ ਫਤਿਹ ਸਿੰਘ ਆਹਲੂਵਾਲੀਏ ਨਾਲ ਤਰਨਤਾਰਨ ਵਿਖੇ ਪੱਗ ਵਟਾਈ ਤੇ ਉਸ ਦੀ ਸਹਾਇਤਾ ਨਾਲ ਪਿੰਡੀ ਭੱਟੀਆਂ ਦੇ ਮੁਸਲਮਾਨ ਸਰਦਾਰਾਂ ਨੂੰ ਅਧੀਨ ਕੀਤਾ ਤੇ 400 ਘੋੜਿਆਂ ਦਾ ਨਜ਼ਰਾਨਾ ਹਾਸਲ ਕੀਤਾ। ਹੁਣ ਵਾਰੀ ਸੀ ਜੱਸਾ ਸਿੰਘ ਦਲ ਦੀ, ਜਿਸ ਨੇ ਭੰਗੀਆਂ ਨੂੰ ਰਣਜੀਤ ਸਿੰਘ ਦੇ ਖਿਲਾਫ ਮਦਦ ਦਿੱਤੀ ਸੀ। ਉਸ ਕਾਫੀ ਲੰਮੇ ਘੇਰੇ ਉਪਰੰਤ ਹਾਰ ਮੰਨੀ। ਉਸ ਦੀ ਬਹਾਦਰੀ ਕਾਰਨ ਉਸ ਨੂੰ ਰਣਜੀਤ ਸਿੰਘ ਨੇ ਆਪਣੀ ਨੌਕਰੀ ਵਿੱਚ ਲੈ ਲਿਆ। ਇਸ ਸਮੇਂ ਨਿਜ਼ਾਮੂਦੀਨ ਨੇ ਫਿਰ ਆਜ਼ਾਦੀ ਲਈ ਇੱਕ ਕੋਸ਼ਿਸ਼ ਕੀਤੀ, ਪਰ ਉਹ ਮੁੜ ਹਾਰ ਗਿਆ ਤੇ ਉਸ ਨੂੰ ਫਿਰ ਮਾਫੀ ਦਿੱਤੀ ਗਈ। ਇਹਨਾਂ ਸਭ ਨਾਲੋਂ ਵਧੇਰੇ ਮੁਸ਼ਕਲ ਵਾਲੀ ਇੱਕ ਹੋਰ ਸਮੱਸਿਆ ਸੀ ਮੁਲਤਾਨ ਦੀ, ਜਿਸ ਦੇ ਮੁਸਲਮਾਨ ਮਾਲਕ ਨੇ ਹੁਣ ਤੱਕ ਅਫਗਾਨਾਂ ਦੀ ਤਾਬਿਆਦਾਰੀ ਕੀਤੀ ਸੀ ਅਤੇ ਜੋ ਪੰਜਾਬ ਦੀ ਆਜ਼ਾਦਾਨਾ ਹਕੂਮਤ ਦੀ ਲਹਿਰ ਤੋਂ ਦੂਰ ਰਿਹਾ ਸੀ।
ਇਸ ਦਾ ਕਿਲ੍ਹਾ ਵੀ ਬਹੁਤ ਤਕੜਾ ਸੀ। ਆਪਣੇ ਸਰਦਾਰਾਂ ਦੀ ਸਲਾਹ ਦੇ ਬੁੱਧ ਰਣਜੀਤ ਸਿੰਘ ਮੁਲਤਾਨ ਵੱਲ ਵਧਿਆ ਅਤੇ ਮੁਸਲਮਾਨ ਕਬੀਲਿਆਂ ਨਾਲ ਲੜਦਾ ਭਿੜਦਾ, ਜਿਨ੍ਹਾਂ ਨੂੰ ਨਵਾਬ ਮੁਜ਼ੱਫਰ ਖਾਨ ਨੇ ਭੜਕਾਇਆ ਹੋਇਆ ਸੀ, ਮੁਲਤਾਨ ਸ਼ਹਿਰ ਪਹੁੰਚ ਗਿਆ। ਮੁਜ਼ੱਫਰ ਖਾਨ ਨੇ ਸੋਚਿਆ ਕਿ ਕਿਲ੍ਹੇ ਦੀਆਂ ਕੱਚੀਆਂ ਕੰਧਾਂ ਰਣਜੀਤ ਸਿੰਘ ਦੀਆਂ ਤੋਪਾਂ ਅੱਗੇ ਕੁਝ ਵੀ ਮੁਕਾਬਲਾ ਨਹੀਂ ਕਰ ਸਕਣਗੀਆਂ। ਇਸ ਲਈ ਉਸ ਨੇ ਤਾਵਾਨ ਭਰਨਾ ਕਬੂਲ ਕਰ ਲਿਆ ਤੇ ਰਣਜੀਤ ਸਿੰਘ ਦੀ ਅਧੀਨਗੀ ਪ੍ਰਵਾਨ ਕਰ ਲਈ। ਇਸ ਤਰ੍ਹਾਂ ਪੰਜਾਬ ਦੇ ਆਜ਼ਾਦ ਸਰਦਾਰਾਂ ਨੂੰ ਜਿੱਤ ਕੇ ਅਧੀਨ ਕਰਨ ਦੀ ਇੱਕ ਕੜੀ ਪੂਰੀ ਹੋ ਗਈ। ਦੂਸਰੀ ਕੜੀ ਅੰਮ੍ਰਿਤਸਰ ਦੀ ਜਿੱਤ ਨਾਲ 1802 ਈਸਵੀ ਵਿੱਚ ਆਰੰਭ ਹੋਈ। ਅੰਮ੍ਰਿਤਸਰ ਦੀ ਜਿੱਤ ਵਿੱਚ ਵੀ ਯੁੱਧ ਸ਼ੈਲੀ ਦਾ ਉਹ ਕਮਾਲ ਵਿਖਾਇਆ ਗਿਆ ਜੋ ਲਾਹੌਰ ਦੀ ਜਿੱਤ ਵਿੱਚ ਵਿਖਾਇਆ ਗਿਆ ਸੀ। ਇਸ ਸੰਬੰਧ ਵਿੱਚ ਅੰਮ੍ਰਿਤਸਰ ਹਿੰਦੂ ਸੌਦਾਗਰਾਂ ਵੱਲੋਂ ਸੱਦਾ ਪਹੁੰਚਿਆ। 10-12 ਸਿੱਖ ਘਰਾਣੇ ਅੰਮ੍ਰਿਤਸਰ ਤੇ ਕਬਜ਼ਾ ਕਰੀ ਬੈਠੇ ਸਨ। ਇਹਨਾਂ ਵੱਲੋਂ ਲਗਾਏ ਕਰਾਂ ਦਾ ਬੋਝਾ ਦਿਨੋਂ ਦਿਨ ਵਧਦਾ ਜਾ ਰਿਹਾ ਸੀ ਅਤੇ ਇਸ ਬੋਝੇ ਹੇਠ ਇਹ ਲੋਕ ਕੁਰਲਾਉਂਦੇ ਤੇ ਦੁਖੀ ਸਨ। ਰਣਜੀਤ ਸਿੰਘ, ਸਦਾ ਕੌਰ ਤੇ ਫਤਿਹ ਸਿੰਘ ਆਹਲੂਵਾਲੀਆ ਦੀ ਰਲੀ ਮਿਲੀ ਫੌਜ ਨੇ ਸ਼ਹਿਰ ਤੇ ਹਮਲਾ ਕੀਤਾ ਤੇ ਉਸ ਨੂੰ ਘੇਰ ਲਿਆ। ਲੜਨ ਬਗੈਰ ਹੀ ਉਹਨਾਂ ਹੌਲੀ-ਹੌਲੀ ਇਸ ਤੇ ਕਬਜ਼ਾ ਕਰ ਲਿਆ। ਸਿਰਫ ਮਾਈ ਸੁੱਖਾਂ, ਜੋ ਗੁਲਾਬ ਸਿੰਘ ਭੰਗੀ ਦੀ ਵਿਧਵਾ ਸੀ, ਨੇ ਹੀ ਮੁਕਾਬਲਾ ਕੀਤਾ। ਰਣਜੀਤ ਸਿੰਘ ਨੇ ਉਸ ਨੂੰ ਤੇ ਉਸ ਦੇ ਨਾਬਾਲਗ ਪੁੱਤਰ ਨੂੰ ਚੰਗੀ ਪੈਨਸ਼ਨ ਦੇ ਦਿੱਤੀ। ਅੰਮ੍ਰਿਤਸਰ ਸਿਰਫ ਸਿੱਖਾਂ ਦਾ ਧਾਰਮਿਕ ਸ਼ਹਿਰ ਹੀ ਨਹੀਂ ਸੀ, ਸਗੋਂ ਪੰਜਾਬ ਦਾ ਦੂਸਰਾ ਸਭ ਤੋਂ ਵੱਡਾ ਸ਼ਹਿਰ ਅਤੇ ਸਭ ਤੋਂ ਵੱਡਾ ਵਪਾਰਕ ਕੇਂਦਰ ਵੀ ਸੀ। ਇਸ ਦੇ ਕਬਜ਼ੇ ਨੇ ਰਣਜੀਤ ਸਿੰਘ ਦੀ ਤਾਕਤ ਤੇ ਇਕਬਾਲ ਨੂੰ ਬਹੁਤ ਵਧਾਇਆ। ਰਣਜੀਤ ਸਿੰਘ ਦਾ ਅਗਲਾ ਹਮਲਾ ਝੰਗ ਉੱਪਰ ਸੀ, ਜਿੱਥੇ ਇੱਕ ਸਿਆਲ ਸਰਦਾਰ ਨਵਾਬ ਅਹਿਮਦ ਖਾਨ ਰਾਜ ਕਰਦਾ ਸੀ ਤੇ ਰਣਜੀਤ ਸਿੰਘ ਨੂੰ ਕਰ ਦੇਣ ਤੋਂ ਇਨਕਾਰੀ ਸੀ। 3 ਦਿਨਾਂ ਦੇ ਘੇਰੇ ਬਾਅਦ ਅਹਿਮਦ ਖਾਨ ਮੁਲਤਾਨ ਵੱਲ ਦੌੜ ਗਿਆ। ਕੁਝ ਮਹੀਨੇ ਬਾਅਦ ਉਸਨੇ ਹਾਰ ਮੰਨ ਲਈ ਅਤੇ ਉਸ ਨੂੰ ਬਹਾਲ ਕਰ ਦਿੱਤਾ ਗਿਆ। ਫਿਰ ਸਿੰਧ ਤੇ ਝਨਾਂ ਦੇ ਵਿਚਲੇ ਇਲਾਕੇ ਦੇ ਮੁਸਲਮਾਨ ਜ਼ਿਲ੍ਹਿਆਂ ਤੋਂ ਖਿਰਾਜ ਵਸੂਲ ਕੀਤਾ। ਉਪਰੰਤ ਮਹਾਰਾਜੇ ਨੇ ਮੁਲਤਾਨ ਤੇ ਇੱਕ ਹੋਰ ਹਮਲਾ ਕਰਨ ਦੀ ਧਮਕੀ ਦਿੱਤੀ, ਪਰ ਨਵਾਬ ਨੇ ਖਿਰਾਜ ਦੇ ਕੇ ਜਾਨ ਛੁਡਾ ਲਈ। ਇਸ ਨਾਲ ਹੀ ਰਣਜੀਤ ਸਿੰਘ ਦੀ ਸਫਲਤਾ ਭਰਪੂਰ ਜਿੱਤਾਂ ਦੀ ਦੂਸਰੀ ਕੜੀ ਵੀ ਪੂਰਨ ਹੋ ਗਈ। ਰਣਜੀਤ ਸਿੰਘ ਹੁਣ ਤੱਕ ਸਤਲੁਜ ਤੋਂ ਉੱਤਰ ਵੱਲ ਸਾਰੇ ਪੰਜਾਬ ਦਾ ਮਾਲਕ ਬਣ ਗਿਆ ਸੀ। ਸੁਤੰਤਰ ਸਰਦਾਰ ਅਤੇ ਇਲਾਕੇ ਜੋ ਸਿੱਖਾਂ, ਮੁਸਲਮਾਨਾਂ ਤੇ ਹਿੰਦੂਆਂ ਕੋਲ ਸਨ, ਸ਼ੁਕਰਚੱਕੀਏ ਮਿਸਲ ਦੇ ਇਲਾਕੇ ਸਮੇਤ ਹੁਣ ਖਤਮ ਹੋ ਗਏ, ਕਿਉਂਕਿ ਉਹ ਸਭ ਇਸ ਬਹਾਦਰ ਤੇ ਕਾਬਲ ਰਾਜੇ ਦੇ ਰਾਜ ਦਾ ਅਨਿੱਖੜਵਾਂ ਹਿੱਸਾ ਬਣ ਚੁੱਕੇ ਸਨ। ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਅਧਿਆਇ ਪਸੰਦ ਆਇਆ ਹੋਵੇਗਾ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।